ਉਹ ਜਦੋਂ ਵੀ ਸਟੇਜ ਤੇ ਗਾਉਣ ਲਈ ਚੜ੍ਹਦੀ ਤਾਂ ਉਸ ਦੇ ਚਿਹਰੇ ਤੇ ਇੱਕ ਵੱਖਰਾ ਹੀ ਜਲੌ ਹੁੰਦਾ। ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਹੁੰਦੀ। ਅਲਗੋਜ਼ੇ ਵਾਲਾ ਅਲਗੋਜ਼ੇ ਵਜਾਉਂਦਾ ਤੇ ਚਾਚਾ ਚਿਮਟੇ ਵਾਲਾ ਚਿਮਟਾ ਘੁਮਾਉਂਦਾ ਤੇ ਉਸ ਦੀ ਲੰਬੀ ਹੇਕ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਗੁਰਮੀਤ ਬਾਵਾ ਦੀ। ਲੋਕ ਗਾਇਕੀ ਦੀ ਮਲਿਕਾ ਗੁਰਮੀਤ ਬਾਵਾ, ਵਰਲਡ ਰਿਕਾਰਡ ਬਣਾਉਣ ਵਾਲੀ ਗੁਰਮੀਤ ਬਾਵਾ, ਮਲਕੀ ਕੀਮਾ, ਸੱਸੀ ਪੁੰਨੂ, ਮਿਰਜ਼ਾ ਤੇ ਜੁਗਨੀ ਗਾਉਣ ਵਾਲੀ ਗੁਰਮੀਤ ਬਾਵਾ। 1944 ਵਿੱਚ ਸਰਦਾਰ ਉੱਤਮ ਸਿੰਘ ਤੇ ਮਾਤਾ ਰਾਮ ਕੌਰ ਦੀ ਕੁੱਖੋਂ ਪੈਦਾ ਹੋਈ ਗੁਰਮੀਤ ਬਾਵਾ। ਬਚਪਨ ਤੋਂ ਹੀ ਸ਼ੌਕ ਸੀ ਪੜ੍ਹ ਲਿਖ ਕੇ ਅਧਿਆਪਕਾ ਲੱਗਣ ਦਾ ਤੇ JBT ਕੀਤੀ ਤੇ ਅਧਿਆਪਕ ਲੱਗ ਗਈ। ਤੇ ਉਸ ਤੋਂ ਬਾਅਦ ਨਾਲ ਹੀ ਇਸ ਦਾ ਦੂਜਾ ਸ਼ੌਕ ਸੀ ਗਾਉਣ ਦਾ। ਇਹ ਵੇਲਾ ਉਹ ਵੇਲਾ ਸੀ ਜਦੋਂ ਘਰਾਂ ਦੇ ਵਿੱਚ ਕੁੜੀਆਂ ਤੇ ਬੁੜ੍ਹੀਆਂ ਘਰਾਂ ਦੇ ਵਿੱਚ ਹੀ ਲੋਕ ਗੀਤ ਗਾਇਆ ਕਰਦੀਆਂ ਸਨ, ਗੋਣਾਂ ਦੇ ਵਿੱਚ ਲੋਕ ਗੀਤ ਗਾਇਆ ਕਰਦੀਆਂ ਸਨ। ਸੋ ਗੁਰਮੀਤ ਬਾਵਾ ਨੇ ਆਪਣਾ ਸ਼ੌਕ ਘਰ ਦੇ ਵਿੱਚ ਹੀ ਪੂਰਾ ਕੀਤਾ ਤੇ ਉਹ ਗਾਉਣ ਲੱਗੀ। ਸਬੱਬ ਦੇ ਨਾਲ ਉਸ ਦਾ ਵਿਆਹ ਕਿਰਪਾਲ ਬਾਵਾ ਦੇ ਨਾਲ ਹੋ ਗਿਆ। ਕਿਰਪਾਲ ਬਾਵਾ ਵੀ ਇੱਕ ਅਧਿਆਪਕ ਸਨ ਤੇ ਨਾਲ ਹੀ ਸੰਗੀਤ ਦੇ ਪਾਰਖੂ ਸਨ। 1960 ਵਿੱਚ ਚੰਡੀਗੜ੍ਹ ਰੰਗਮੰਚ ਵੱਲੋਂ ਕਰਵਾਏ ਗਏ ਇੱਕ ਸੰਮੇਲਨ ਦੇ ਵਿੱਚ ਉਹਨਾਂ ਨੇ ਲੋਕ ਗੀਤ ਮੁਕਾਬਲੇ ਵਿੱਚ ਗੋਲਡ ਮੈਡਲ ਹਾਸਲ ਕੀਤਾ। ਅਧਿਆਪਕਾਂ ਦੀ ਇਕੱਤਰਤਾਵਾਂ ਦੇ ਵਿੱਚ ਹੀ ਉਹਨਾਂ ਨੇ ਗੁਰਮੀਤ ਬਾਵਾ ਨੂੰ ਸੁਣਿਆ ਹੋਇਆ ਸੀ। ਸਬੱਬ ਨਾਲ ਜਦੋਂ ਦੋਹਾਂ ਦਾ ਵਿਆਹ ਹੋ ਗਿਆ ਤਾਂ ਗੁਰਮੀਤ ਬਾਵਾ ਨੂੰ ਉੱਡਣ ਲਈ ਖੰਭ ਦੇਣ ਵਾਲੇ ਕਿਰਪਾਲ ਬਾਵਾ ਹੀ ਸਨ। ਕਿਰਪਾਲ ਬਾਵਾ ਦੀ ਹੱਲਾਸ਼ੇਰੀ ਦੇ ਨਾਲ ਗੁਰਮੀਤ ਬਾਵਾ ਗਾਇਕੀ ਦੀ ਪਿੜ ਦੇ ਵਿੱਚ ਉਤਰੀ। ਲੰਬੀ ਹੇਕ ਨੂੰ ਹੱਲਾਸ਼ੇਰੀ ਦੇਣ ਵਾਲੇ ਕਿਰਪਾਲ ਬਾਵਾ ਹੀ ਸਨ। ਜਦੋਂ ਗੁਰਮੀਤ ਬਾਵਾ ਲੰਬੀ ਹੇਕ ਲਾਉਂਦੀ ਤਾਂ ਸਾਰਾ ਹਾਲ ਤਾਲੀਆਂ ਦੇ ਨਾਲ ਗੂੰਜ ਉੱਠਦਾ ਤੇ ਇਹ ਗੂੰਜ ਉਸ ਲਈ ਹੱਲਾਸ਼ੇਰੀ ਬਣਦੀ, ਹਿੰਮਤ ਬਣਦੀ ਤੇ ਇਸ ਤਰ੍ਹਾਂ ਉਸ ਦੀ ਹੇਕ ਹੋਰ ਲੰਬੀ, ਹੋਰ ਲੰਬੀ ਹੁੰਦੀ ਜਾਂਦੀ ਤੇ ਹਰ ਪਾਸੇ ਬਾਵਾ, ਬਾਵਾ, ਬਾਵਾ ਹੋਣ ਲੱਗਦੀ। ਇੱਕ ਦਿਨ ਕਿਰਪਾਲ ਬਾਵਾ ਕਹਿਣ ਲੱਗੇ, "ਗੁਰਮੀਤ, ਅਸੀਂ ਲੋਕ ਗਾਇਕੀ ਦੀ ਇਸ ਲੰਬੀ ਹੇਕ ਦੀ ਪਰੰਪਰਾ ਤੋਂ ਅਣਜਾਣ ਰਹੇ ਹਾਂ। ਅਸੀਂ ਇਸ ਪਰੰਪਰਾ ਨੂੰ ਦੁਨੀਆ ਤੱਕ ਪਹੁੰਚਾਉਣਾ ਹੈ ਤੇ ਦੁਨੀਆ ਨੂੰ ਦੱਸਣਾ ਹੈ ਕਿ ਇਹ ਹੈ ਤੁਹਾਡੀ ਲੋਕ ਗਾਇਕੀ, ਇਹ ਹੈ ਤੁਹਾਡੀ ਗਾਇਕੀ।" ਸੋ ਗੁਰਮੀਤ ਬਾਵਾ ਕਿਰਪਾਲ ਬਾਵਾ ਦੇ ਹੱਲਾਸ਼ੇਰੀ ਦੇਣ ਤੇ ਦਾ ਰਿਆਜ਼ ਕਰਨ ਲੱਗੀ ਤੇ ਇਸ ਰਿਆਜ਼ ਨੇ ਉਸ ਦੀ ਆਵਾਜ਼ ਨੂੰ ਪੁਖਤਗੀ ਬਖਸ਼ੀ, ਪਕਿਆਈ ਬਖਸ਼ੀ। ਜਦੋਂ ਦੂਰਦਰਸ਼ਨ ਸ਼ੁਰੂ ਹੋਇਆ ਤੇ ਬਾਵਾ ਦੀ ਗਾਇਕੀ ਨੇ ਧੰਨ ਧੰਨ ਕਰਾ ਦਿੱਤੀ। ਗੁਰਮੀਤ ਬਾਵਾ ਦੇ ਗੀਤ ਪਿੰਡਾਂ ਦੀਆਂ ਸੱਥਾਂ ਵਿੱਚ, ਪਿੰਡਾਂ ਦੇ ਕੱਚੇ ਪਹੀਆਂ ਵਿੱਚ ਗੂੰਜਣ ਲੱਗੇ ਤੇ ਘਰ ਦੇ ਵਿੱਚ ਕੰਮ ਕਰਦੀਆਂ ਹੋਈਆਂ ਸਵਾਣੀਆਂ ਆਪਣੇ ਘਰ ਦੇ ਕੰਮ ਛੱਡ ਕੇ ਟੈਲੀਵਿਜ਼ਨ ਦੇ ਅੱਗੇ ਆ ਬੈਠਦੀਆਂ, ਇਸ ਤਰ੍ਹਾਂ ਬੈਠ ਜਾਂਦੀਆਂ ਜਿਵੇਂ ਕਿਸੇ ਨੇ ਹਾਕ ਮਾਰ ਕੇ ਬੁਲਾਇਆ ਹੋਵੇ।
ਗੁਰਮੀਤ ਬਾਵਾ ਦੇ ਗੀਤ ਅੰਤਰ ਮਨ ਦੀ ਵੇਦਨਾ ਨੂੰ ਪੇਸ਼ ਕਰਦੇ ਸਨ, ਔਰਤ ਦੀ ਵੇਦਨਾ ਨੂੰ ਪੇਸ਼ ਕਰਦੇ ਸਨ। ਕਦੀ ਉਹ ਪਤੀ ਦੇ ਵਿਛੋੜੇ ਨੂੰ ਪੇਸ਼ ਕਰਦੀ, ਕਦੀ ਉਹ ਵੀਰ ਦੀ ਉਡੀਕ ਨੂੰ ਪੇਸ਼ ਕਰਦੀ, ਕਦੇ ਭੈਣ ਭਰਾ ਦੇ ਪਿਆਰ ਨੂੰ ਪੇਸ਼ ਕਰਦੀ ਤੇ ਕਦੀ ਕਦੀ ਉਹ ਵਿਆਹੁੰਦੜ ਕੁੜੀ ਦੇ ਮਨ ਦੇ ਭਾਵਾਂ ਨੂੰ ਪੇਸ਼ ਕਰਦੀ, ਜਦੋਂ ਉਹ ਕਹਿੰਦੀ, "ਕਹਾਰੋ ਡੋਲੀ ਨਾ ਜਾਇਓ ਕਿ ਮੇਰਾ ਬਾਬਲ ਆਇਆ ਨਹੀਂ, ਵੀਰਾ ਦੂਰ ਖੜਾ ਰੋਵੇ, ਕਿਸੇ ਨੇ ਚੁੱਪ ਕਰਾਇਆ ਨਹੀਂ।" ਪੰਜਾਬ ਦੀ ਲੋਕ ਗਾਇਕੀ ਦੀ ਮਲਿਕਾ ਗੁਰਮੀਤ ਬਾਵਾ ਜਦੋਂ ਇੱਕ ਹੱਥ ਕੰਨ ਤੇ ਰੱਖ ਕੇ ਹੇਕ ਦਿੰਦੀ ਤਾਂ ਸਾਰੇ ਹੀ ਮੰਤਰ ਮੁਗਧ ਹੋ ਜਾਂਦੇ। ਇੱਕ ਵਾਰ ਆਲਮ ਲੁਹਾਰ ਨੇ ਤੇ ਕਹਿ ਦਿੱਤਾ ਕਿ ਕਮਾਲ ਏ ਬੀਬੀ, ਕਮਾਲ ਹੈ। ਇਸ ਦੀ ਗਾਇਕੀ ਨੂੰ ਸੁਣ ਕੇ ਇੰਜ ਲੱਗਦਾ ਹੈ ਕਿ ਵਾਗਿਓਂ ਪਾਰ ਲੋਕ ਗਾਇਕੀ ਅਜੇ ਮਰੀ ਨਹੀਂ, ਜਿਉਂਦੀ ਹੈ। ਰੂਸ ਦੇ ਇੱਕ ਸੰਮੇਲਨ ਵਿੱਚ ਜਦੋਂ ਗੁਰਮੀਤ ਬਾਵਾ ਨੇ 45 ਸੈਕਿੰਡ ਦਾ ਵਰਲਡ ਰਿਕਾਰਡ ਬਣਾਇਆ ਤਾਂ ਇੱਕ ਰੂਸੀ ਔਰਤ ਭੱਜਦੀ ਹੋਈ ਗੁਰਮੀਤ ਬਾਵਾ ਕੋਲ ਆਈ ਤੇ ਉਸ ਨੂੰ ਆਪਣੇ ਕਲਾਵੇ ਦੇ ਵਿੱਚ ਲੈ ਲਿਆ ਤੇ ਨਾਲ ਹੀ ਉਸ ਨੂੰ ਕਹਿਣ ਲੱਗੀ ਕਿ "You world big lady, 45 seconds, wow!" ਤੇ ਉਸ ਨੂੰ ਆਪਣੇ ਕਲਾਵੇ ਵਿੱਚ ਲੈਂਦਿਆਂ ਹੋਇਆਂ ਆਪਣੀ ਕੀਮਤੀ ਘੜੀ ਉਸ ਨੂੰ ਤੋਹਫੇ ਵਜੋਂ ਦੇ ਦਿੱਤੀ। ਇਸ ਤਰ੍ਹਾਂ ਦੇ ਹੋਰ ਵੀ ਕਈ ਉਦਾਹਰਣ ਹਨ, ਜਿਵੇਂ ਕਿ ਇੱਕ ਵਾਰ ਬੰਬਈ ਦੇ ਸੱਭਿਆਚਾਰਕ ਸੰਮੇਲਨ ਦੇ ਵਿੱਚ, ਜਿੱਥੇ ਕਿ ਰਾਜੀਵ ਗਾਂਧੀ ਤੇ ਸੋਨੀਆ ਗਾਂਧੀ ਮੁੱਖ ਮਹਿਮਾਨ ਸਨ, ਜਦੋਂ ਗੁਰਮੀਤ ਬਾਵਾ ਨੇ ਗਾਇਆ ਤਾਂ ਉਹ ਗੁਰਮੀਤ ਬਾਵਾ ਦੇ ਕੋਲ ਜਾ ਕੇ ਕਹਿਣ ਲੱਗੇ ਕਿ आपके गले में कुदरत ने ऐसा कौन सा पुर्जा फिट कर रखा है कि इतनी ऊंची आवाज को भी आप इतना ऊंचा ले जाते हो। ਸੋ ਸਾਰਾ ਹਾਲ ਤਾਲੀਆਂ ਦੇ ਨਾਲ ਗੂੰਜ ਉੱਠਦਾ। ਆਪਣੇ ਸੱਭਿਆਚਾਰ ਤੇ ਗਾਇਕੀ ਬਾਰੇ ਗੁਰਮੀਤ ਬਾਵਾ ਕਹਿੰਦੀ, ਸਾਡਾ ਵਿਰਸਾ ਬਹੁਤ ਅਮੀਰ ਹੈ। ਮੈਂ ਬਾਲਪਨ ਤੋਂ, ਜਦੋਂ ਤੋਂ ਮੈਂ ਗਾਉਣਾ ਸ਼ੁਰੂ ਕੀਤਾ ਹੈ, ਮੈਂ ਅੰਤਰ ਆਤਮਾ ਨਾਲ ਇਕਸੁਰ ਹੋ ਕੇ ਗਾਇਆ ਹੈ ਤੇ ਮੈਨੂੰ ਵਿਸ਼ਵਾਸ ਹੈ ਕਿ ਜੇ ਮੈਂ ਨਾ ਵੀ ਰਹੀ, ਜੇ ਮੈਂ ਮਰ ਵੀ ਗਈ, ਤਾਂ ਸਾਰੀ ਦੁਨੀਆ ਦੇ ਵਿੱਚ ਇਹ ਲੋਕ ਗਾਇਕੀ, ਇਹ ਲੋਕ ਗੀਤ ਹਮੇਸ਼ਾ ਯਾਦ ਕੀਤੇ ਜਾਂਦੇ ਰਹਿਣਗੇ। ਬਹੁਤ ਦੁੱਖ ਹੁੰਦਾ ਹੈ ਜਦੋਂ ਅਸੀਂ ਗੁਰਮੀਤ ਬਾਵਾ ਦੀ ਝਲਕ ਉਸ ਦੀਆਂ ਬੇਟੀਆਂ ਦੇ ਵਿੱਚ ਦੇਖਣ ਤੋਂ ਅਣਜਾਣ ਰਹਿ ਜਾਂਦੇ ਹਾਂ। ਕਿਰਪਾਲ ਬਾਵਾ ਜੀ ਨੇ ਗੁਰਮੀਤ ਬਾਵਾ ਨੂੰ ਸਾਹਿਤ ਪਿੜ ਦੇ ਵਿੱਚ ਆਉਣ ਦੇ ਲਈ ਹੱਲਾਸ਼ੇਰੀ ਦਿੱਤੀ ਤੇ ਗੁਰਮੀਤ ਬਾਵਾ ਇੱਕ ਐਸੀ ਲੋਕ ਗਾਇਕਾ ਸੀ ਜਿਸ ਨੇ ਆਪਣੀ ਧੀਆਂ ਨੂੰ ਵੀ ਨਾਲ ਲੋਕ ਗਾਇਕੀ ਦੇ ਨਾਲ ਜੋੜਿਆ। ਗੁਰਮੀਤ ਬਾਵਾ ਦੇ ਇੱਕ ਪਾਸੇ ਲਾਚੀ ਬਾਵਾ ਤੇ ਦੂਜੇ ਪਾਸੇ ਗਲੋਰੀ ਬਾਵਾ। 30 ਸਾਲ ਮਾਂ ਦੇ ਨਾਲ ਗਾ ਕੇ ਇਹ ਮਾਂ ਦਾ ਹੀ ਪ੍ਰਤੀਰੂਪ ਹੋ ਗਈਆਂ। ਵੱਖਰੀ ਗੱਲ ਹੈ ਕਿ ਲਾਚੀ ਬਾਵਾ ਸਾਡੇ ਵਿੱਚ ਨਹੀਂ ਰਹੀ, ਲੇਕਿਨ ਜਦੋਂ ਅਸੀਂ ਗਲੋਰੀ ਬਾਵਾ ਨੂੰ ਦੇਖਦੇ ਹਾਂ ਤਾਂ ਸਾਨੂੰ ਉਸ ਵਿੱਚੋਂ ਗੁਰਮੀਤ ਬਾਵਾ ਦਾ ਹੀ ਝੋਲਾ ਪੈਂਦਾ ਹੈ।
ਗਲੋਰੀ ਬਾਵਾ Radio the A1 artist, national awardee, ਉਸਤਾਦ ਬਿਸਮਿੱਲਾ ਖਾਨ ਯੁਵਾ ਅਵਾਰਡ ਲੈਣ ਵਾਲੀ ਗਲੋਰੀ ਬਾਵਾ। ਅਸੀਂ ਗਲੋਰੀ ਬਾਵਾ ਦੇ ਨਾਲ ਗੱਲ ਕਰਦੇ ਹਾਂ ਤਾਂ ਉਹ ਅੱਖਾਂ ਨਮ ਕਰ ਲੈਂਦੀ ਹੈ ਜਦੋਂ ਉਸ ਨੂੰ ਆਪਣੀ ਮਾਂ ਦੀ ਯਾਦ ਆਉਂਦੀ ਹੈ। ਉਹ ਸਰਕਾਰ ਪ੍ਰਤੀ ਆਪਣੀ ਨਾਰਾਜ਼ਗੀ ਨੂੰ ਜ਼ਾਹਰ ਕਰਦੀ ਹੈ। ਪੰਜਾਬ ਸਰਕਾਰ ਨੇ ਉਸ ਦੀ ਮਾਂ ਦੀ ਜੋ ਗਾਇਕੀ ਸੀ, ਉਸ ਦਾ ਮੁੱਲ ਨਹੀਂ ਪਾਇਆ। ਉਹ ਉਹ ਵੇਲਾ ਵੀ ਯਾਦ ਕਰਦੀ ਹੈ ਜਦੋਂ ਗੁਰਮੀਤ ਬਾਵਾ ਮੱਧ ਪ੍ਰਦੇਸ਼ ਦੇ ਵਿੱਚ ਅਵਾਰਡ ਲੈਣ ਦੇ ਲਈ ਗਈ। ਅਹੱਲਿਆ ਦੇਵੀ ਅਵਾਰਡ ਜਦੋਂ ਉਸਨੇ ਲਿਆ ਤਾਂ ਉੱਥੇ ਦੀ ਸਰਕਾਰ ਦਾ ਇਹ ਕਹਿਣਾ ਸੀ, "क्या आपकी सरकार आपके लिए कुछ नहीं करती?" ਜੇ ਅੱਜ ਵੀ ਅਸੀਂ ਜਦੋਂ ਗਲੋਰੀ ਬਾਵਾ ਦੇ ਨਾਲ ਗੱਲ ਕਰਦੇ ਹਾਂ ਤਾਂ ਗਲੋਰੀ ਬਾਵਾ ਇਸ ਗੱਲ ਦੇ ਉੱਤੇ ਨਿਰਾਸ਼ਾ ਜਤਾਉਂਦੀ ਹੈ। ਹਾਂ, ਜੋ ਕਿ ਲੋਕ ਗਾਇਕਾ, ਗਾਇਕੀ ਦੇ ਖੇਤਰ ਦੇ ਵਿੱਚ ਪਹਿਲੀ ਪਦਮ ਭੂਸ਼ਣ ਅਵਾਰਡ ਲੈਣ ਵਾਲੀ ਮਹਿਲਾ ਗਾਇਕਾ ਸੀ ਤੇ ਪੰਜਾਬ ਸਰਕਾਰ ਨੇ ਉਸ ਦਾ ਮਾਣ ਨਹੀਂ ਰੱਖਿਆ, ਉਸ ਦੀ ਜੋ ਗਾਇਕੀ ਸੀ ਉਸ ਦਾ ਮੁੱਲ ਨਹੀਂ ਪਾਇਆ। ਤੇ ਇਸ ਗੱਲ ਨੂੰ ਲੈ ਕੇ ਗਲੋਰੀ ਉਦਾਸ ਹੋ ਜਾਂਦੀ ਹੈ ਤੇ ਉਹ ਇੱਕ ਆਸ ਵਿਅਕਤ ਕਰਦੀ ਹੈ ਕਿ ਜੇਕਰ 77 ਸਾਲ ਦੀ ਉਮਰ ਦੇ ਵਿੱਚ ਗੁਰਮੀਤ ਬਾਵਾ 77 ਸਾਲ ਦੀ ਉਮਰ ਤੱਕ ਗਾਉਂਦੀ ਰਹੀ ਹੈ, ਜੇ ਕਿਤੇ ਪੰਜਾਬ ਸਰਕਾਰ ਉਸ ਵੇਲੇ ਇਸ ਦੀ ਗਾਇਕੀ ਦਾ ਮੁੱਲ ਪਾ ਲੈਂਦਾ ਤਾਂ ਸ਼ਾਇਦ ਗੁਰਮੀਤ ਬਾਵਾ ਹੋਰ ਕੁਝ ਵਰ੍ਹੇ ਜਿਉ ਸਕਦੀ ਹੁੰਦੀ। ਇਸ ਗੱਲ ਦਾ ਮਲਾਲ ਹਮੇਸ਼ਾ ਇਸ ਪਰਿਵਾਰ ਨੂੰ ਰਹਿਣਾ ਹੀ ਰਹਿਣਾ ਹੈ। ਤੇ ਬਾਵਾ ਦੀ ਬੇਟੀ ਗਲੋਰੀ ਬਾਵਾ ਦਾ ਕਹਿਣਾ ਹੈ ਕਿ ਸਰਕਾਰ ਜੇਕਰ ਉਸ ਦੀ ਮਾਂ ਦੇ ਨਾਂ ਤੇ ਕੋਈ ਗੇਟ ਹੀ ਬਣਾ ਦਿੰਦੀ ਜਾਂ ਕਿਸੇ ਸੜਕ ਦਾ ਨਾਮ ਹੀ ਬਣਾ ਦਿੰਦੀ ਜਾਂ ਫਿਰ ਕੋਈ ਐਸਾ ਅਵਾਰਡ ਜਿਹੜਾ ਹੈ ਘੋਸ਼ਿਤ ਕਰ ਦਿੰਦੀ ਤਾਂ ਕਿ ਆਉਣ ਵਾਲੇ ਗਾਇਕਾਂ ਨੂੰ ਸੱਚੀ ਸੁੱਚੀ ਗਾਇਕੀ ਦੇ ਲਈ ਪ੍ਰੇਰਣਾ ਮਿਲ ਸਕਦੀ, ਤਾਂ ਸ਼ਾਇਦ ਇਸ ਪਰਿਵਾਰ ਨੂੰ ਬਹੁਤ ਹੀ ਖੁਸ਼ੀ ਹੁੰਦੀ। ਲੇਕਿਨ ਇਹ ਪਰਿਵਾਰ ਜਿਹੜਾ ਹੈ ਉਹ ਸਰਕਾਰ ਦੇ ਇਸ ਰਵੱਈਏ ਪ੍ਰਤੀ ਬਹੁਤ ਹੀ ਨਾਰਾਜ਼ ਹੈ। ਗਲੋਰੀ ਬਾਵਾ ਦੇ ਨਾਲ ਜਦੋਂ ਵੀ ਅਸੀਂ ਗੱਲ ਕਰਦੇ ਹਾਂ ਉਸ ਦੀ ਮਾਂ ਦੇ ਬਾਰੇ, ਉਸ ਦੀ ਗਾਇਕੀ ਦੇ ਬਾਰੇ, ਤਾਂ ਉਹ ਹਮੇਸ਼ਾ ਬਹੁਤ ਨਿਰਾਸ਼ ਹੋ ਜਾਂਦੀ ਹੈ ਕਿ ਸੈਂਟਰ ਗੌਰਮੈਂਟ ਨੇ ਪਦਮ ਭੂਸ਼ਣ ਅਵਾਰਡ ਦਿੱਤਾ ਹੈ, ਲੇਕਿਨ ਪੰਜਾਬ ਸਰਕਾਰ ਨੇ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ, ਉਸ ਦੀ ਜੋ ਕਲਾ ਸੀ, ਉਸ ਦਾ ਜੋ ਹੁਨਰ ਸੀ, ਉਸ ਦਾ ਮੁੱਲ ਨਹੀਂ ਪਾਇਆ। ਗਲੋਰੀ ਬਾਵਾ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਦੇ ਉੱਤੇ ਚੁੱਕੀ ਇਕੱਲੀ ਹੀ ਤੁਰੀ ਜਾਂਦੀ ਹੈ। ਉਸ ਦਾ ਆਪਣਾ ਪਰਿਵਾਰ, ਲਾਚੀ ਬਾਵਾ ਦਾ ਪਰਿਵਾਰ ਤੇ ਨਾਲ ਹੀ ਉਸ ਦੀ ਛੋਟੀ ਭੈਣ, ਉਹ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਨੂੰ ਆਪ ਨਿਭਾ ਰਹੀ ਹੈ। ਜਿਵੇਂ ਕਿਰਪਾਲ ਬਾਵਾ ਨੇ ਗੁਰਮੀਤ ਬਾਵਾ ਨੂੰ ਇਸ ਪਿੜ ਵਿੱਚ ਉਤਾਰਿਆ ਤੇ ਗੁਰਮੀਤ ਬਾਵਾ ਨੇ ਆਪਣੀਆਂ ਧੀਆਂ ਨੂੰ ਇਸ ਖੇਤਰ ਵਿੱਚ ਲਿਆਉਂਦਾ, ਸਰਕਾਰ ਦੇ ਰਵੱਈਏ ਨੂੰ ਦੇਖਦਿਆਂ ਹੋਇਆਂ ਜਾਂ ਅੱਜ ਦੀ ਲੱਚਰ ਗਾਇਕੀ ਨੂੰ ਦੇਖਦਿਆਂ ਹੋਇਆਂ ਉਹ ਆਪਣੀ ਅਗਲੀ ਪੀੜ੍ਹੀ ਨੂੰ ਇਸ ਖੇਤਰ ਦੇ ਵਿੱਚ ਉਤਾਰਨ ਤੋਂ ਗੁਰੇਜ਼ ਕਰਦੀ ਹੈ। ਉਹ ਆਪਣੀ ਮਾਂ ਦੀ ਸਿਫਤ ਕਰਦਿਆਂ ਹੋਇਆਂ ਕਹਿੰਦੀ ਹੈ ਕਿ ਉਸ ਦੀ ਮਾਂ ਦੀਆਂ ਜੜ੍ਹਾਂ ਜਿਹੜੀਆਂ ਸਨ, ਉਹ ਸੱਭਿਆਚਾਰ ਵਿੱਚ ਸਨ, ਵਿਰਸੇ ਵਿੱਚ ਸਨ। ਤੇ ਇੱਕ ਯਾਦ ਨੂੰ ਸਾਂਝਾ ਕਰਦੀ ਹੋਈ ਉਹ ਕਹਿੰਦੀ ਹੈ ਕਿ ਜਦੋਂ ਲਾਚੀ ਬਾਵਾ ਦਾ ਵਿਆਹ ਹੋਇਆ ਅੱਜ ਤੋਂ 30-32 ਸਾਲ ਪਹਿਲਾਂ, ਤੇ ਉਸ ਵਿਆਹ ਦੇ ਵਿੱਚ ਜਾਗੋ ਦੀ ਸ਼ੁਰੂਆਤ ਕਰਨ ਵਾਲੀ ਗੁਰਮੀਤ ਬਾਵਾ ਹੀ ਸੀ। ਤੇ ਸਭ ਤੋਂ ਪਹਿਲਾਂ ਪਹਿਲ ਕਦਮੀ ਜਿਹੜੀ ਹੈ ਜਾਗੋ ਕੱਢਣ ਦੇ ਵਿੱਚ, ਇਹ ਇਸ ਪਰਿਵਾਰ ਨੇ ਹੀ ਕੀਤੀ ਗਈ ਤੇ ਬਾਅਦ ਵਿੱਚ ਵਿਆਹਾਂ ਸ਼ਾਦੀਆਂ ਦੇ ਵਿੱਚ ਇਹ ਜਾਗੋ ਜਿਹੜੀ ਹੈ ਉਹ ਕੱਢੀ ਜਾਣੀ ਸ਼ੁਰੂ ਹੋਈ। ਜੋ ਅਸੀਂ ਅੱਜ ਦਾਅਵਾ ਕਰਦੇ ਹਾਂ ਕਿ ਅਸੀਂ ਲੋਕ ਗੀਤਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਸੱਭਿਆਚਾਰ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਕਾਫੀ ਸਮਾਂ ਪਹਿਲਾਂ ਇਹ ਕੰਮ ਜਿਹੜਾ ਹੈ ਉਹ ਗੁਰਮੀਤ ਬਾਵਾ ਨੇ ਸ਼ੁਰੂ ਕਰ ਦਿੱਤਾ ਸੀ। ਗੁਰਮੀਤ ਬਾਵਾ ਨੇ ਉਸ ਸਮੇਂ ਵਿਹੜਾ ਸ਼ਗਨਾਂ ਦਾ ਜਿਹੜੀ ਹੈ ਗਾਣਿਆਂ ਦੀ ਰਿਕਾਰਡਿੰਗ ਕੀਤੀ, ਜਿਸ ਵਿੱਚ ਸੁਹਾਗ, ਘੋੜੀਆਂ ਤੇ ਢੋਲਕੀ ਵਾਲੇ ਗੀਤ ਸਨ। ਤੇ ਸਾਨੂੰ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ ਕਿ ਐਸੀ ਮਹਿਲਾ, ਇੱਕ ਗਾਇਕਾ ਜਿਸ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ, ਕਿਉਂ ਉਸ ਦੇ ਸਨਮਾਨ ਲਈ ਕੁਝ ਵੀ ਨਹੀਂ ਕੀਤਾ ਗਿਆ? ਕਿਉਂ ਉਸ ਨੂੰ ਰਹਿੰਦਾ ਸਨਮਾਨ, ਰਹਿੰਦੀ ਇੱਜ਼ਤ ਜਿਹੜੀ ਹੈ ਉਹ ਕਿਉਂ ਨਹੀਂ ਉਸ ਨੂੰ ਦਵਾਈ ਗਈ? ਇਸ ਗੱਲ ਦਾ ਮਲਾਲ ਗੁਰਮੀਤ ਬਾਵਾ ਦੀ ਬੇਟੀ ਗਲੋਰੀ ਬਾਵਾ ਦੇ ਨਾਲ ਨਾਲ ਸਾਨੂੰ ਵੀ ਹੁੰਦਾ ਹੈ। ਜੇ ਗੁਰਮੀਤ ਬਾਵਾ ਨੂੰ ਸਮੇਂ ਸਿਰ ਉਸ ਦੇ ਹੁੰਦਿਆਂ ਹੁੰਦਿਆਂ ਸਨਮਾਨ ਮਿਲ ਜਾਂਦਾ ਤਾਂ ਸ਼ਾਇਦ ਉਹ ਕੁਝ ਵਰ੍ਹੇ ਹੋਰ ਜਿਉ ਸਕਦੀ ਤੇ ਸ਼ਾਇਦ ਉਸ ਦੇ ਪਰਿਵਾਰ ਵਿੱਚੋਂ ਅਗਲੀ ਪੀੜ੍ਹੀ ਵੀ ਇਸ ਗਾਇਕੀ ਨੂੰ ਸੰਭਾਲਣ ਦੇ ਲਈ ਅੱਗੇ ਆਉਂਦੀ। ਇਸ ਗੱਲ ਦੀ ਨਿਰਾਸ਼ਾ ਜਿਹੜੀ ਹੈ ਉਹ ਹਮੇਸ਼ਾ ਅਸੀਂ ਗਲੋਰੀ ਬਾਵਾ ਦੀ ਆਵਾਜ਼ ਤੇ ਉਸ ਨਾਲ ਗੱਲ ਕਰਦਿਆਂ ਹੋਇਆਂ ਉਸ ਦੀਆਂ ਨਮ ਅੱਖਾਂ ਤੋਂ ਮਹਿਸੂਸ ਕਰਦੇ ਹਾਂ। ਅਸੀਂ ਅਕਸਰ ਇਹ ਕਹਿੰਦੇ ਹਾਂ ਕਿ ਪੰਜਾਬ ਦੇ ਕੋਲ ਜੇ ਉੱਚੇ ਉੱਚੇ ਪਹਾੜ ਨਹੀਂ ਹਨ, ਲੇਕਿਨ ਉੱਚੀ ਹੇਕ ਵਾਲੀ ਗੁਰਮੀਤ ਬਾਵਾ ਤਾਂ ਹੈ। ਆਓ ਅਸੀਂ ਇਸ ਚੈਨਲ ਦੇ ਮਾਧਿਅਮ ਦੇ ਨਾਲ ਗੁਰਮੀਤ ਬਾਵਾ ਦੇ ਪਰਿਵਾਰ ਨੂੰ ਰਹਿੰਦਾ ਮਾਨ ਸਨਮਾਨ ਦਿਲਾਉਣ ਦੀ ਕੋਸ਼ਿਸ਼ ਕਰੀਏ। ਆਓ ਇਸ ਪਰਿਵਾਰ ਨੂੰ ਮੁੜ ਕੇ ਗਾਇਕੀ ਵੱਲ ਮੋੜ ਲਿਆਈਏ, ਤਾਂ ਕਿ ਆਉਣ ਵਾਲੇ ਜਿਹੜੇ ਗਾਇਕ ਨੇ, ਜਿਹੜੀ ਸੱਚੀ ਸੁੱਚੀ ਗਾਇਕੀ ਨੂੰ ਸਮਰਪਿਤ ਗਾਇਕ ਨੇ, ਉਹਨਾਂ ਨੂੰ ਵੀ ਹੌਸਲਾ ਮਿਲੇ, ਉਹਨਾਂ ਨੂੰ ਵੀ ਹਿੰਮਤ ਮਿਲੇ, ਤਾਂ ਕਿ ਲੱਚਰ ਗਾਇਕੀ ਤੋਂ ਹਟ ਕੇ ਲੋਕ ਜਿਹੜੇ ਨੇ ਉਹ ਸੱਚੀ ਸੁੱਚੀ ਗਾਇਕੀ ਦਾ ਇਸਤੇਮਾਲ ਕਰਨ, ਇਸ ਰਾਹ ਦੇ ਵਿੱਚ ਆਉਣ। ਸੋ ਅੰਤ ਵਿੱਚ ਗੁਰਮੀਤ ਬਾਵਾ ਦੇ ਬਾਰੇ ਮੈਂ ਇਹੀ ਕਹਾਂਗੀ ਕਿ ਸ਼ੁੱਧ ਸਾਜ਼, ਸ਼ੁੱਧ ਆਵਾਜ਼ ਤੇ ਸ਼ੁੱਧ ਬੋਲ ਦਾ ਮੁਜੱਸਮਾ ਸੀ ਗੁਰਮੀਤ ਬਾਵਾ। ਲੋਕ ਸੰਗੀਤ ਵਿੱਚ ਲੋਕ ਗਾਇਕੀ ਦਾ ਮਾਣ ਸੀ ਗੁਰਮੀਤ ਬਾਵਾ। ਰਹਿੰਦੀ ਦੁਨੀਆ ਤੱਕ ਰਹੇਗੀ ਗੁਰਮੀਤ ਬਾਵਾ, ਗੁਰਮੀਤ ਬਾਵਾ। ਸ਼ੁਕਰੀਆ।